ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਸ਼ਰਬਤ, ਜਿਹੜਾ ਕਿ ਸਾਨੂੰ ਗਰਮੀ ਦੀ ਲੂ ਤੋਂ ਬਚਾਉਂਦਾ ਹੈ ਅਤੇ ਕਿਸੇ ਵੀ ਮੇਰੀ ਮਾਤਾ ਭੈਣ ਨੂੰ water discharge ਦੀ ਪ੍ਰੋਬਲਮ ਹੈ, ਜਿਹਨੂੰ ਆਪਾਂ ਸਫੇਦ ਪਾਣੀ ਵੀ ਕਹਿੰਦੇ ਹਾਂ, ਇਹਦੀ ਪ੍ਰੋਬਲਮ ਹੈ, ਸਮੱਸਿਆ ਹੈ, ਇਹਨੂੰ ਆਪਾਂ ਲਕੋਰੀਆਂ ਵੀ ਕਹਿ ਲਕੋਰੀਆ ਵੀ ਕਹਿੰਦੇ ਹਾਂ। ਜੇ ਕਿਸੇ ਨੂੰ ਇਹ ਸਮੱਸਿਆ ਹੈ ਤੇ ਇਹ ਸਮੱਸਿਆ ਇਸ ਸ਼ਰਬਤ ਪੀਣ ਨਾਲ ਠੀਕ ਹੋ ਜਾਂਦੀ ਹੈ। ਇਹ ਸ਼ਰਬਤ ਕਿੱਦਾਂ ਬਣਦਾ ਹੈ, ਕਾਹਦਾ ਬਣਦਾ ਹੈ, ਸਾਰਾ ਤੁਹਾਨੂੰ ਅਸੀਂ ਦੱਸਾਂਗੇ। ਤੁਸੀਂ ਮੇਰੀ ਇਹ ਵੀਡੀਓ ਅੰਤ ਤੱਕ ਦੇਖਣੀ ਹੈ, ਕੱਟ ਕੱਟ ਕੇ ਵੀਡੀਓ ਨਹੀਂ ਦੇਖਣੀ, ਕਿਉਂਕਿ ਇਹ ਜੜੀ ਬੂਟੀ ਕਿੱਥੋਂ ਮਿਲਣੀ, ਕਿੱਦਾਂ ਪ੍ਰਾਪਤ ਕਰਨੀ, ਬੜਾ ਹੀ ਆਸਾਨ ਤਰੀਕਾ ਹੈ। ਤੁਹਾਡੇ ਆਸ-ਪਾਸ ਹੀ ਇਹ ਜੜੀ ਬੂਟੀ ਹੈ, ਜਿਹਦੇ ਪੀਣ ਨਾਲ ਤੁਹਾਡੀ ਇਹ ਸਮੱਸਿਆ ਹੱਲ ਹੋ ਜਾਏਗੀ। ਲਕੋਰੀਆ ਜਿਹਨੂੰ ਕਹਿੰਦੇ ਆਪਾਂ, ਜਾਂ ਸਫੇਦ ਪਾਣੀ ਵੀ ਕਹਿੰਦੇ ਹਾਂ, ਜਾਂ water discharge ਦੀ ਪ੍ਰੋਬਲਮ, ਜਾਂ ਕਿਸੇ ਨੂੰ ਗਰਮੀ ਲੱਗ ਗਈ ਜਾਂ ਲੂਹ ਲੱਗ ਗਈ ਹੈ। ਆਪਾਂ ਆਹ ਬੂਟੀ ਲਈ ਹੈ, ਇਹਦੇ ਪੱਤੇ ਦਸ ਕੁ ਪੱਤੇ ਲੈਣੇ ਆਪਾਂ ਤੋੜ ਕੇ ਸਾਫ਼-ਸਾਫ਼। ਬਹੁਤ ਹੀ ਵਧੀਆ ਤਰੀਕਾ ਸ਼ਰਬਤ ਬਣਾਉਣ ਦਾ ਇਹ। ਇਹ ਕਦ ਕਾਹਦੇ ਪੱਤੇ ਹਨ, ਕਿਹੜੀ ਬੂਟੀ ਹੈ, ਸਾਰੀ ਆਪਾਂ ਦੱਸਾਂਗੇ ਤੁਹਾਨੂੰ। ਪਹਿਲਾਂ ਇਹਨੂੰ ਪਾਣੀ ਵਿੱਚ ਧੋ ਲਵਾਂਗੇ ਚੰਗੀ ਤਰੀਕੇ ਨਾਲ, ਕਿਉਂਕਿ ਮਿੱਟੀ ਮੁੱਟੀ ਵਗੈਰਾ ਹੁੰਦੀ ਹੈ ਵਿੱਚ, ਤਾਂ ਉਹਦੀ ਮਿੱਟੀ ਵਗੈਰਾ ਸਾਫ਼ ਹੋ ਜਾਵੇ। ਕੋਈ ਜੜੀ ਬੂਟੀ ਹੁੰਦੀ ਹੈ ਅਤੇ ਪੱਤਿਆਂ 'ਤੇ ਮਿੱਟੀ ਪਈ ਹੁੰਦੀ ਹੈ, ਧੂੜ ਮਿੱਟੀ, ਉਹ ਪਾਣੀ ਨਾਲ ਆਪਾਂ ਪਹਿਲਾਂ ਸਾਫ਼ ਕਰ ਲੈਣੀ ਹੈ। ਬੜਾ ਹੀ ਆਸਾਨ ਤਰੀਕਾ ਇਹਦਾ ਸ਼ਰਬਤ ਬਣਾਉਣ ਦਾ। ਹਫ਼ਤੇ ਦੇ ਆਪਾਂ ਗਰਮੀਆਂ ਦੇ ਮੌਸਮ ਵਿੱਚ ਦੋ ਗਲਾਸ ਹੀ ਪੀਣੇ, ਵੱਧ ਨਹੀਂ ਪੀਣੇ ਹਨ। ਕਿੱਦਾਂ ਬਣਾਉਣਾ ਹੈ ਸ਼ਰਬਤ? ਦਸ ਕੁ ਪੱਤੇ ਆਪਾਂ ਇਹ ਤੋੜ ਕੇ ਲੈ ਲੈਣੇ ਹਨ ਇਸ ਤਰੀਕੇ ਨਾਲ। ਦਸ ਪੱਤੇ ਬਹੁਤ ਹੈ ਇੱਕ ਗਲਾਸ ਵਾਸਤੇ। ਆਪਾਂ ਇੱਕ ਗਲਾਸ ਇੱਕ ਗਲਾਸ ਦਾ ਮਿਸ਼ਰਣ ਬਣਾਇਆ ਹੈ ਅਤੇ ਹੁਣ ਆਪਾਂ ਕੀ ਕਰਾਂਗੇ, ਇਹ ਪੱਤਿਆਂ ਨੂੰ ਚੰਗੀ ਤਰ੍ਹਾਂ ਕੁੱਟ ਲਵਾਂਗੇ, ਜਿਵੇਂ ਚਟਨੀ ਬਣਾਈ ਤਾਂ ਇਹਦੀ ਬਣਾ ਲਵਾਂਗੇ, ਪੇਸਟ ਬਣਾਵਾਂਗੇ, ਪੇਸਟ ਜਿਵੇਂ ਚਟਨੀ ਬਣਾਉਂਦੇ ਹਾਂ ਆਪਾਂ ਕੁੱਟ-ਕੁੱਟ ਕੇ। ਦਸ ਪੱਤੇ ਬਹੁਤ ਹੈ ਇਹਦੇ ਵਾਸਤੇ, ਸ਼ਰਬਤ ਬਣਾਉਣ ਵਾਸਤੇ, ਇੱਕ ਗਲਾਸ ਵਾਸਤੇ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਕੁੰਡੇ ਵਿੱਚ ਪੀਸ ਲਵਾਂਗੇ, ਕੁੱਟ ਲਵਾਂਗੇ। ਆਪਾਂ ਗ੍ਰਾਈਂਡ ਵੀ ਕਰ ਸਕਦੇ, ਤੁਹਾਡੀ ਆਪਣੀ ਮਰਜ਼ੀ ਹੈ। ਕੁੰਡੇ ਵਿੱਚ ਕੁੱਟਾਂਗੇ ਤਾਂ ਵਧੀਆ ਰਹਿੰਦਾ ਹੈ। ਇਹ ਚੰਗੀ ਤਰ੍ਹਾਂ ਕੁੱਟ ਕੇ ਬਰੀਕ ਕਰ ਲਵਾਂਗੇ। ਬਰੀਕ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਵਿੱਚ ਮਾੜਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਅੱਛੀ ਤਰ੍ਹਾਂ ਨਾਲ ਇਹਦੀ ਪੇਸਟ ਬਣ ਜਾਵੇ। ਥੋੜ੍ਹਾ ਜਿਹਾ ਅਸੀਂ ਪਾਣੀ ਪਾਇਆ ਇਹਨੂੰ ਬਰੀਕ ਕਰਨ ਵਾਸਤੇ। ਬਹੁਤ ਹੀ ਵਧੀਆ ਤਰੀਕਾ ਸ਼ਰਬਤ ਬਣਾਉਣ ਦਾ, ਜਿਹਦੇ ਨਾਲ ਸਾਨੂੰ ਗਰਮੀ ਤੋਂ ਲਾ ਰਾਹਤ ਮਿਲਦੀ ਹੈ। ਮੇਰੀਆਂ ਬੀਬੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਸਫੇਦ ਪਾਣੀ ਪੈਣ ਦੀ ਸਮੱਸਿਆ ਹੈ, ਜਾਂ ਇਹਨੂੰ ਆਪਾਂ ਲਕੋਰੀਆ ਵੀ ਕਹਿੰਦੇ ਹਾਂ, ਜਾਂ ਇਹਨੂੰ water discharge ਵੀ ਕਹਿੰਦੇ ਹਾਂ, ਇਹ ਸਮੱਸਿਆ ਬਿਲਕੁਲ ਨਾਲ ਹੱਲ ਹੋ ਜਾਂਦੀ ਹੈ। ਹਫ਼ਤੇ ਦੇ ਆਪਾਂ ਨੇ ਦੋ ਗਲਾਸ ਹੀ ਪੀਣੇ ਹਨ, ਜ਼ਿਆਦਾ ਨਹੀਂ ਪੀਣੀ ਹੈ ਦਵਾਈ। ਦਵਾਈ ਤੌਰ 'ਤੇ ਪੀਣਾ ਸ਼ਰਬਤ ਇਹ। ਅਤੇ ਇਹਦੇ ਚੰਗੇ ਕੁੱਟ ਕੇ ਪੀਸ ਕੇ ਹੁਣ ਆਪਾਂ ਅੱਗੇ ਕੀ ਕਰਨਾ ਸੋ ਦੱਸਾਂਗੇ ਆਪਾਂ ਤੁਹਾਨੂੰ।
ਜੋ ਵੀ ਮੇਰੀ ਇਹ ਵੀਡੀਓ ਪਹਿਲੀ ਵਾਰ ਦੇਖ ਵੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਅਤੇ ਸਾਡੇ ਅਸੀਂ ਪੱਤੇ ਅਸੀਂ ਕੁੱਟ ਕੇ ਬਰੀਕ ਕਰ ਲਏ ਹਨ, ਇਹਦੀ ਪੇਸਟ ਬਣ ਗਈ ਹੈ। ਹੁਣ ਅਸੀਂ ਕੀ ਕਰਾਂਗੇ ਅੱਗੇ? ਆਪਾਂ ਹੁਣ ਲਾਵਾਂਗੇ ਕਾਲੀਆਂ ਮਿਰਚਾਂ। ਅਸੀਂ ਇਹਦੇ ਵਿੱਚ ਕਾਲੀਆਂ ਮਿਰਚਾਂ ਹੀ ਪਾਉਣੀਆਂ ਹਨ। ਕਾਲੀਆਂ ਮਿਰਚਾਂ ਸਿਰਫ ਆਪਾਂ ਨੇ ਚਾਰ ਪੀਸ ਪਾਉਣੇ, ਵੱਧ ਨਹੀਂ ਪਾਉਣੇ, ਚਾਰ ਪੰਜ ਪੀਸ ਪਾਉਣੇ, ਜ਼ਿਆਦਾ ਨਹੀਂ ਪਾਉਣੇ ਹਨ। ਇਹਦੇ ਵਿੱਚ ਇੱਕ ਗਲਾਸ ਵਾ ਹੀ ਬਣਾਇਆ ਸ਼ਰਬਤ ਦਾ ਬਣਾਉਣਾ ਸਿਰਫ ਪ੍ਰੋਸੈਸ ਹੈ ਇੱਕ ਗਲਾਸ ਦਾ। ਵੱਧ ਤੁਸੀਂ ਬਣਾਉਣੇ ਹਿਸਾਬ ਨਾਲ ਵੱਧ ਪੱਤੇ ਪਾ ਲਓ, ਵੱਧ ਮਿਰਚਾਂ ਪਾ ਲਓ ਕਾਲੀਆਂ। ਮੈਂ ਚਾਰ ਮਿਰਚਾਂ ਹੀ ਪਾਈਆਂ ਕਾਲੀਆਂ ਦੇ ਵਿੱਚ, ਠੀਕ। ਔਰ ਆਪਾਂ ਮਿਸ਼ਰੀ ਲੈਣੀ ਧਾਗੇ ਵਾਲੀ। ਮਿਸ਼ਰੀ ਆਪਾਂ ਨੇ ਪਾਣੀ ਸਵਾਦ ਅਨੁਸਾਰ, ਕਿੰਨਾ ਕੁ ਅਸੀਂ ਮਿੱਠਾ ਪੀਣਾ ਹੈ, ਉਹ ਮਿਸ਼ਰੀ ਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਆਪਾਂ। ਇੱਕ ਗਲਾਸ ਵਾਸਤੇ ਮਿਸ਼ਰੀ ਆਪਾਂ ਇਹ ਪਾਈ ਇੰਨੀ ਕੁ। ਆਪਾਂ ਹੁਣ ਫਿਰ ਇਹਨੂੰ ਇੱਕ ਵਾਰੀ ਕੁੱਟਾਂਗੇ ਕੁੰਡੇ ਵਿੱਚ, ਬਰੀਕ ਕਰ ਲਵਾਂਗੇ, ਗ੍ਰਾਈਂਡ ਕਰ ਲਾਂਗੇ, ਯਾਨੀ ਕਿ ਇਹਨੂੰ ਘੋਟਣੇ ਨਾਲ ਕੁੱਟ-ਕੁੱਟ ਕੇ। ਬੜਾ ਹੀ ਵਧੀਆ ਸ਼ਰਬਤ ਬਣਦਾ ਹੈ ਔਰ ਬੀਬੀਆਂ ਭੈਣਾਂ ਵਾਸਤੇ ਬਹੁਤ ਹੀ ਵਧੀਆ ਇਹ ਦਵਾਈ ਹੈ ਇੱਕ ਕਿਸਮ ਦੀ, ਜਿਹਨਾਂ ਨੂੰ ਲਕੋਰੀਆ ਜਾਂ ਜਿਹਨੂੰ ਵਾਟਰ ਸਫੇਦ ਪਾਣੀ ਪੈਂਦਾ ਹੈ ਜਾਂ water discharge ਦੀ ਪ੍ਰੋਬਲਮ ਹੈ, ਇਹਦੇ ਨਾਲ ਬਿਲਕੁਲ ਹ ਦੂਰ ਹੋ ਜਾਂਦੀ ਹੈ। ਅਤੇ ਆਹ ਅਸੀਂ ਇਹਦੇ ਵਿੱਚ ਉਹਨੂੰ ਪਾਣੀ ਪਾ ਕੇ ਚੰਗੀ ਤਰ੍ਹਾਂ ਨਾਲ ਘੋਲ ਲਵਾਂਗੇ, ਇਹਨੂੰ ਸ਼ਰਬਤ ਜਿਹਾ ਬਣਾ ਲਾਂਗੇ ਆਪਾਂ ਦਾ ਪਾਣੀ ਪਾ ਕੇ। ਆਪਾਂ ਇੱਕ ਗਲਾਸ ਹੀ ਤਿਆਰ ਕੀਤਾ ਹੈ ਅਤੇ ਤੁਸੀਂ ਅਗਰ ਵੱਧ ਵੱਧ ਨੂੰ ਪੀਣੀ ਹੈ ਤਾਂ ਵੱਧ ਗਲਾਸ ਬਣਾ ਸਕਦੇ ਹੋ, ਪਰੰਤੂ ਇਹ ਗਲਾਸ ਇੱਕ ਬੰਦੇ ਵਾਸਤੇ ਬਹੁਤ ਹੈ। ਹਫ਼ਤੇ ਦੋ ਗਲਾਸ ਪੀ ਲਓ, ਬਹੁਤ ਵਧੀਆ ਦਵਾਈ ਹੈ ਇਹ। ਸ਼ਰਬਤ ਹੀ ਬਣ ਜਾਂਦਾ ਤਾਂ ਬੰਦਾ ਛਾਨਣੀ ਵਿੱਚ ਛਾਣ ਲਵਾਂਗੇ, ਛਾਣ ਕੇ ਇਹਨੂੰ ਪੁਣ ਲੈਣਾ ਆਪਾਂ ਨੇ। ਇਹਦੇ ਵਿੱਚੋਂ ਜਿਹੜਾ ਪਾਣੀ ਉਹ ਨਿਕਾਲ ਲਵਾਂਗੇ ਅਤੇ ਬਾਕੀ ਜਿਹੜਾ ਇਹਦਾ ਘਾਸ ਫੂਸ ਸਿੱਟ ਦੇਵਾਂਗੇ। ਸ਼ਰਬਤ ਬੜਾ ਹੀ ਤਿਆਰ ਹੋ ਗਿਆ ਆਪਣਾ। ਆਪਾਂ ਛਾਣ ਲਿਆ, ਇੱਕ ਗਲਾਸ ਬਣਾਇਆ ਆਪਾਂ ਨੇ। ਬਹੁਤ ਹੀ ਵਧੀਆ ਸ਼ਰਬਤ ਬਣਦਾ ਹੈ, ਪੀਣ ਵਿੱਚ ਸਵਾਦ ਹੁੰਦਾ ਹੈ, ਠੰਡ ਤੋਂ, ਗਰਮੀ ਤੋਂ, ਲੂ ਤੋਂ ਬਚਾਉਂਦਾ ਹੈ। ਅਤੇ ਜਿਹਨਾਂ ਬੀਬੀਆਂ ਭੈਣਾਂ ਨੂੰ ਵਾਟਰ ਡਿਸਚਾਰਜ ਜਾਂ ਸਫੇਦ ਪਾਣੀ ਪੈਂਦਾ ਹੈ, ਲਕੋਰੀਆ, ਉਹ ਬਿਲਕੁਲ ਇਹਦੇ ਨਾਲ ਦੂਰ ਹੋ ਜਾਂਦਾ ਹੈ। ਇਹ ਕਿਹੜੀ ਬੂਟੀ ਹੈ? ਇਹ ਟਾਹਲੀ ਦਾ ਪੌਦਾ ਹੈ, ਜਿਹਨੂੰ ਆਪਾਂ ਸ਼ੀਸ਼ਮ ਦਾ ਪੇੜ ਵੀ ਕਹਿੰਦੇ ਹਨ। ਟਾਹਲੀ ਦੇ ਪੇੜ ਆਰਾਮ ਨਾਲ ਪਿੰਡਾਂ ਵਿੱਚ ਆਲੇ ਦੁਆਲੇ ਸਾਡੇ ਮਿਲ ਜਾਂਦੇ ਹਨ। ਇਹਨੂੰ ਆਪਾਂ ਤੋੜ ਕੇ ਲਿਆਓ ਅਤੇ ਇਹਦੇ ਤੋਂ ਆਪਾਂ ਸ਼ਰਬਤ ਬਣਾ ਕੇ ਪੀਓ ਅਤੇ ਬਿਮਾਰੀ ਤੋਂ ਰਾਹਤ ਪਾਓ। ਬਹੁਤ ਹੀ ਵਧੀਆ ਇਹ ਪੌਦਾ ਹੈਗਾ, ਬੜਾ ਹੀ ਗੁਣਕਾਰੀ ਇਹ ਪੌਦਾ ਹੈਗਾ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਹੀ ਵੀਡੀਓ ਵੇਖਣ ਨੂੰ ਮਿਲਦੇ ਰਹਿਣ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਉਸ ਵੀਡੀਓ ਨੂੰ ਸਰਬੱਤ ਦੇ ਭਲੇ ਵਾਸਤੇ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਵੱਧ ਤੋਂ ਵੱਧ ਮੇਰੀਆਂ ਬੀਬੀਆਂ ਭੈਣਾਂ ਇਸ ਵੀਡੀਓ ਦੁਆਰਾ ਫਾਇਦਾ ਲੈ ਸਕਣ ਅਤੇ ਉਹਨਾਂ ਦੀ ਸਮੱਸਿਆ ਵੀ ਹੱਲ ਹੋ ਜਾਵੇ।